ਤੋ ਇਹ ਹਾਸਾ ਆਇਆ ਜਦੋਂ ਮੌਕੇ ਮਿਲੂ ਸੀ ਹਾਂਜੀ ਮੇਰਾ ਨਾ ਕਿਰਪਾ ਸਿੰਘ ਨੱਤੂ ਵਾਲਾ ਇਹ ਜਦੋਂ ਹਾਸਾ ਆਇਆ ਸੀ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ ਤੇ ਚਲੋ ਭਲਾ ਹੋ ਗਿਆ ਸਾਰੇ ਨਗਰ ਨੇ ਹਸਤੀ ਵਾਲੇ ਪਿੰਡ ਦੇ ਔਰ ਰਾਹੀ ਪੰਡਿਆਂ ਨੇ 2 ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਬੈਂਚ 'ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢਿਆ ਔਰ ਜਦੋਂ ਇੱਥੇ ਪਹੁੰਚੇ ਆ ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ ਤੇ ਬੱਚੇ ਮਿਲਕ ਰਏ ਸੀ ਪਰ ਪ੍ਰਮਾਤਮਾ ਦੀ ਕਿਰਪਾ ਨੇ ਇਹ ਹੈ ਵੀ ਕਿਸੇ ਬੱਚੇ ਨੂੰ ਗੰਭੀਰ ਚੋਟ ਨਹੀਂ ਆਈ ਔਰ ਕਿਸੇ ਵੀ ਰੱਬ ਦੇ ਹੋਂਨੇ ਤੋਂ ਬਚ ਗਏ ਸਾਰੇ ਤੇ ਸਾਰੇ ਬੱਚੇ ਐਸੋ ਸੁਰੱਖਤ ਬਾਹਰ ਕੱਢ ਲੈ ਗਏ ਜੀ ਕਿੰਨੀ ਉਮਰ ਦੇ ਬੱਚੇ ਸਨ ਬੱਚੇ ਲਗ ਲਗ ਕਲਾਸਾਂ ਦੇ ਕੋਈ ਲਗਭਗ ਮੇਰੇ ਸਾਹਮਣੇ 10th ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਜੀ ਤੇ ਜਿਹੜੇ ਸਾਰੇ ਬਾਹਰ ਸੀ ਇਹ ਸੇ ਭੰਨ ਕੇ ਕੱਢ ਲਿਆ ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ ਡ라이ਵਰ ਬੈਂਡ ਵਿੱਚ ਸੀ ਹਾਂਜੀ ਜੀ ਡਰਾਈਵਰ ਬੈਂਡ ਦੇ ਵਿੱਚ ਸੀ ਔਰ ਡਰਾਈਵਰ ਨੇ ਸੰਜੋਗ ਦਿੱਤਾ ਬਹੁਤ ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪਾਂਦੀਆਂ ਨੇ ਮਿਲ ਕੇ ਜੋ ਇਹ ਆਸਾ ਹੋਇਆ ਹੋਂ ਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ ਔਰ ਹੁਣ ਸਾਰੇ ਬੱਚੇ ਸਕੂਲ ਦੀਆਂ ਵੈਣਾ ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ-ਨੇੜੇ ਪਿੰਡਾਂ ਦੇ ਸਿਓ ਆ ਕੇ ਆਪਣੇ ਬੱਚੇ ਨੂੰ ਹੈਂਡਓਵਰ ਕਰਤਾ ਹੀ ਸਾਰੇ ਵਾਰੀਆਂ ਜਿਹੜੀ ਸਕੂਲੀ ਬੈਨ ਟ੍ਰੇਨ ਵਿੱਚ ਲੱਗੀ ਹੈ ਕੀ ਕਾਰਨ ਬਣਿਆ ਇਹਦਾ ਚੱਕਾ ਥੱਲੇ ਖੁੱਲ ਗਿਆ ਜਿੱਥੇ ਅੰਦਰ ਨਿਕਲ ਗਿਆ ਤੁਰੀ ਜਾਂਦੀ ਖੁੱਲ ਕੇ ਥੱਲੇ ਵੜ ਗਈ ਕਿੰਨੇ ਵਜੇ ਦੀ ਘਟਨਾ ਇਹ ਸਵੇਰੇ ਮੈਨਾਂ 8:00 ਵਜੇ ਦੀ ਘਟਨਾ ਕਿਵੇਂ ਕਿੰਨੇ ਕੁ ਬੱਚੇ ਸੀ ਬੱਚੇ ਬੱਚੇ 30 ਬੱਚੇ ਸੀ ਬੱਚੇ ਸੇਫ ਆ ਜੀ ਹਾਂ ਬੱਚੇ ਸੇਫ ਆ ਹਾਂ ਬੱਚੇ ਜੱਗਾ ਸਿੰਘ ਜਿੱਦਾਂ ਤੁਸੀਂ ਕਹਿ ਰਹੇ ਕਿ ਚੱਕਾ ਖੁੱਲ ਗਿਆ ਵੈਨ ਵਧੀਆ ਸੀ ਹਾਂ ਵੈਨ ਠੀਕ ਹੈ ਚੱਕਾ ਲੈ ਗਿਆ ਐਂਡ ਲੈ ਗਿਆ ਥੱਲਿਓ ਇਹ ਹੁਣ ਮੈਨੂੰ ਨਹੀਂ ਪਤਾ ਕੋ ਟੱਚ ਕੀਤੇਗੀ ਬਾਹਰ ਨਿਕਲੇਗੀ ਪਤਾ ਲੱਗੂ ਥੱਲੋਂ ਚੱਕਾ ਖੁੱਲ ਕੇ ਜੱਗ ਦਾ ਵੀ ਆਇਆ ਨ ਮੁਰਗੀ ਮੈਨੂੰ ਤਾਂ ਪਤਾ ਆਪ ਨਹੀਂ ਸਮਝਾਈ ਲੋਕ ਕਹਿੰਦੇ ਡਰਾਈਵਰ ਜਿਹੜੇ ਆ ਬੈਣਾ ਬਹੁਤ ਭਜਉਂਦੇ ਆ ਨਹੀਂ ਇਹ ਚਲੋ ਹੁਣ ਆਪਾਂ ਨਹੀਂ ਕਹ ਸਕਦੇ ਲੋਕ ਜੋ ਮੱਦੀ ਕਹੀ ਜਾਣਾ ਆਪਾਂ ਪਬਲਿਕ ਦੇ ਨਾਲ ਤਾਂ ਨਹੀਂ ਜਿੱਤ ਸਕਦੇ ਕਿਨੇ ਗੱਡੀਆਂ ਅਸੀਂ ਬਿਲਕੁਲ ਆ ਰਾਮਨਾਂ ਜਾਈਦਾ ਰਾਮਨਾਂ ਲਈ ਆਈਦਾ ਤੇ ਬੱਚੇ ਨੇ ਇਸ ਵੇਲੇ ਕਿੱਥੇ ਲੱਗੇ ਹਾਂਜੀ ਬੱਚੇ ਰਮਾਨਪੁਰੇ ਦਾ ਸਕੂਲ ਜੀ ਲੱਗੇ ਚਲੇ ਆ ਸਾਰੇ ਸਕੂਲ ਚਲੇ ਗਏ ਹਾਂ ਸਕੂਲ ਚਲੇ ਗਏ ਸਾਰੇ ਹੁਣ ਬੱਚੇ ਕਿੱਥੇ ਆ ਹੁਣ ਉਹ ਲੈ ਕੇ ਵੈਨ ਤੇ ਭਾ ਕੇ ਸਾਰੇ ਸਕੂਲ ਸਕੂਲ ਮੇਰਾ ਨਾ ਜਸਵਿੰਦਰ ਸਿੰਘ ਜੀ ਮੇਰੇ ਬੱਚੇ ਦੋ ਪਰਦੇਸ ਵੈਨ ਤੇ ਜੀ ਇਹ ਵੈਨ ਜੀ ਪਹਿਲੇ ਨਾ 3 ਸਾਲਾਂ ਤੋਂ ਬਹੁਤ ਕੰਪਲੇਨ ਆ ਰਹੀ ਹੈ ਜਦੋਂ ਫੋਨ ਕਰੀਏ ਤਾਂ ਮੰਨ ਲਓ ਕਹਿੰਦੇ ਨੇ ਵੀ ਖਰਾਬ ਹੈ ਵੈਨ ਜਦੋਂ ਲੇਟ ਹੋ ਜੇ ਵੈਨ ਖਰਾਬ ਹੈ ਤੇ ਅਸੀਂ ਕਈ ਵਾਰ ਕੰਪਲੇਨ ਕੀਤੀ ਮੰਨ ਲਓ ਮੈਨੇਜਰ ਨੂੰ ਜਾ ਕੇ ਸਕੂਲ ਦੇ ਨੂੰ ਵੀ ਮੰਨ ਲਓ ਵੈਨ ਬਦਲ ਦਿਓ ਵੀ ਬੱਚਾ ਨੁਕਸਾਨ ਹੋ ਸਕਦਾ ਉਹ ਵਹਣ ਗੋਲੀਆਂ ਕਰ ਦਿੰਦੇ ਨੇ ਮਾਰੀ ਮੋਢੀ ਰਿਪੇਅਰ ਕਰਾ ਦਿੰਦੇ ਨੇ ਪਿਛਲੇ 3 ਦਿਨ ਤੋਂ ਇਹਨੂੰ ਪ੍ਰੋਬਲਮ ਬਹੁਤ ਆ ਗਈ ਗੇਅਰ ਦੀ ਪ੍ਰੋਬਲਮ ਸੀ ਖਰੇ ਜਾਂ ਥੱਲੇ ਹੋਰ ਪ੍ਰੋਬਲਮ ਸੀ ਆਵਾਜ਼ ਬਹੁਤ ਦੇ ਰਹੀ ਸੀ ਤੇ ਅੱਜ ਆਹ ਵੇਖ ਇਹ ਸਤਿਗੁਰੂ ਕਿਰਪਾ ਜੀ ਵੇਖੋ ਹੀ ਬਚਾਅ ਹੋ ਗਿਆ ਨਹੀਂ ਤਾਂ ਵੈਨ ਦਾ ਮੰਨ ਲਓ ਜਿਵੇਂ ਡਿੱਗੀ ਏ ਉਹ ਬੱਚੇ ਇਥੋਂ ਬੰਦੇ ਪਿੰਡ ਦੇ ਹੀ ਜਿਹੜੇ ਭੱਜ ਕੇ ਪਿਆਦੇ ਵਧਣਾ ਸੀ ਸਸਾ ਤੋੜਿਆ ਬੱਚੇ ਬਾਹਰ ਕੱਢੇ ਅਸੀਂ ਤਾਂ ਇਹੋ ਹੀ ਗੁਜਾਸ਼ ਕਰਾਂਗੇ ਸਕੂਲ ਵਾਂ ਨੂੰ ਵੀ ਵੈਨ ਜਿਹੜੇ ਡਰਾਈਵਰ ਨੂੰ ਮੰਨ ਲਓ ਨਵੀਂ ਦਿੱਤੀ ਜਾਵੇ ਡਰਾਈਵਰ ਬਹੁਤ ਸਿਆਣਾ ਆਪਦੀ ਸਿਆਣਪ ਤੇ ਨਾਲ ਹੀ ਚਲੋ ਹੋ ਸਕਦਾ ਕਿਰਪਾ ਨਾਲ ਬਚਾਅ ਹੋ ਗਿਆ ਜੀ ਕੋਈ ਹਾਸਾ ਆਇਆ ਤੁਹਾਨੂੰ ਮੌਕੇ ਤੇ ਮਜੂਰ ਸੀ ਹਾਂ ਜੀ ਮੇਰਾ ਨਾਂ ਕਿਰਪਾ ਸਿੰਘ ਨੱਤੂ ਵਾਲਾ ਏ ਜਦੋਂ ਹਾਸਾ ਆਇਆ ਸੀ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ ਤੇ ਚਲੋ ਭਲਾ ਹੋ ਗਿਆ ਸਾਰੇ ਨਗ 2 ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਬੈਂਡ ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢਿਆ ਔਰ ਜਦੋਂ ਇੱਥੇ ਪਹੁੰਚੇ ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ ਤੇ ਬੱਚੇ ਮਿਲਕ ਰਏ ਸੀ ਪਰ ਪ੍ਰਮਾਤਮਾ ਦੀ ਕਿਰਪਾ ਨੇ ਇਹ ਹੈ ਵੀ ਕਿਸੇ ਬੱਚੇ ਨੂੰ ਕੋ ਗੰਭੀਰ ਝੋਟ ਨਹੀਂ ਆਈ ਔਰ ਕਿਸੇ ਵੀ ਰੱਬ ਦੇ ਹੋਂਨੇ ਤੋਂ ਬਚ ਗਏ ਸਾਰੇ ਤੇ ਸਾਰੇ ਬੱਚੇ ਐਸੋ ਸੁਰੱਖਤ ਬਾਹਰ ਕੱਢ ਲੈ ਗਏ ਕਿੰਨੀ ਉਮਰ ਦੇ ਬੱਚੇ ਸੀ ਬੱਚੇ ਲਗ ਲਗ ਕਲਾਸਾਂ ਦੇ ਕੋਈ ਲਗਭਗ ਮੇਰੇ ਸਾਹ ਨਾਲ 10th ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਜੀ ਤੇ ਜਿਹੜੇ ਸਾਰੇ ਬਾਹਰ ਸੀ ਸੇ ਭੰਨ ਕੇ ਕੱਢ ਲਿਆ ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ ਡਰਾਈਵਰ ਵੀ ਬੈਂਡ ਦੇ ਵਿੱਚ ਹੀ ਸੀ ਹਾਂ ਜੀ ਡਰਾਈਵਰ ਬੈਂਡ ਦੇ ਵਿੱਚ ਹੀ ਸੀ ਔਰ ਡਰਾਈਵਰ ਨੇ ਸਹਿਯੋਗ ਦਿੱਤਾ ਬਹੁਤ ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪਾਂਦੀਆਂ ਨੇ ਮਿਲ ਕੇ ਜੋ ਇਹ ਹਾਸਾ ਹੋਇਆ ਉਹਨਾਂ ਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ ਔਰ ਹੁਣ ਸਾਰੇ ਬੱਚੇ ਸਕੂਲ ਦੀਆਂ ਵੈਣਾ ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ-ਨੇੜੇ ਪਿੰਡਾਂ ਦੇ ਸੇ ਆ ਕੇ ਆਪਣੇ ਬੱਚੇ ਨੂੰ ਹੈਂਡਓਵਰ ਕਰਤਾ ਸਾਰੇ ਵਧੀਆ ਜਿਹੜੇ ਸੂਲੀ ਬੈਂਡ ਰੇਲ ਰਚੜਕੀਏ ਕੀ ਕਾਰਨ ਬਣਾਇਆ ਇਹਦਾ ਚੱਕਾ ਥੱਲੇ ਖੁੱਲ ਗਿਆ ਜੀ ਜਾਂ ਐਂਡਰ ਨਿਕਲ ਗਿਆ ਤੁਰੀ ਜਾਂਦੀ ਖੁੱਲ ਕੇ ਥੱਲੇ ਵੜ ਗਈ ਕਿੰਨੇ ਵਜੇ ਦੀ ਘਟਨਾ ਇਹ ਸਵੇਰੇ ਮੈਨਾ 8:00 ਵਜੇ ਦੀ ਘਟਨਾ ਕਿਵੇਂ ਕਿੰਨੇ ਕੁ ਬੱਚੇ ਸੀ ਬੱਚੇ ਬੱਚੇ ਤੀ ਬੱਚੇ ਸੀ ਬੱਚੇ ਸੇਫ ਆ ਜੀ ਹਾਂ ਬੱਚੇ ਸੇਫ ਹੈ ਬੱਚੇ ਕਿਨਾਂ ਕਿਥੋਂ ਡੱਗਾ ਸੈਂ ਜਿੱਦਾਂ ਤੁਸੀਂ ਕਹਿ ਰਹੇ ਕਿ ਇਹਦਾ ਚੱਕਾ ਖੁੱਲ ਕੇ ਬੈਂਡ ਵਧੀਆ ਸੀ ਹਾਂ ਬੈਂਡ ਠੀਕ ਹੈ ਚੱਕਾ ਲੱਗਿਆ ਐਂਡ ਲੱਗਿਆ ਥੱਲੇ ਇਹ ਹੁਣ ਮੈਨੂੰ ਨਹੀਂ ਪਤਾ ਕੋ ਟੱਚ ਕੀਤੇਗੀ ਬਾਹਰ ਨਿਕਲੇਗੀ ਪਤਾ ਲੱਗੂ ਥੱਲੋਂ ਟੱਕਾ ਖੁੱਲ ਕੇ ਯੱਗ ਦਾ ਵੀ ਆਉਣ ਮੁੜ ਗਈ ਮੈਨੂੰ ਤਾਂ ਪਤਾ ਆਪ ਨੂੰ ਸਮਝਾਈ ਲੋਕ ਕਹਿੰਦੇ ਡਰਾਈਵਰ ਜਿਹੜੇ ਵਹਿਣਾ ਬਹੁਤ ਭਜਉਂਦੇ ਨਹੀਂ ਇਹ ਚਲੋ ਹੁਣ ਆਪਾਂ ਨਹੀਂ ਕਹ ਸਕਦੇ ਲੋਕ ਜੋ ਮਰਜ਼ੀ ਕਹੀ ਜਾਣਾ ਆਪਾਂ ਪਬਲਿਕ ਦੇ ਨਾਲ ਤਾਂ ਨਹੀਂ ਜਿੱਤ ਸਕਦੇ ਕਿ ਗੱਡੀਆਂ ਅਸੀਂ ਬਿਲਕੁਲ ਆ ਰਾਮਨਾਂ ਜਾਈਦਾ ਰਾਮਨਾਲ ਹੀ ਆਈਦਾ ਤੇ ਬੱਚੇ ਨੇ ਇਸ ਵੇਲੇ ਕਿੱਥੇ ਲੱਗੇ ਹਾਂਜੀ ਬੱਚੇ ਰਮਨਪੁਰੇ ਦਾ ਸਕੂਲ ਚ ਹੀ ਲੱਗੇ ਚੱਲੇ ਹਾਂ ਸਾਰੇ ਸਕੂਲ ਚ ਲੱਗੇ ਹਾਂ ਸਕੂਲ ਚਲੇ ਗਏ ਸਾਰੇ ਹੁਣ ਬੱਚੇ ਕਿੱਥੇ ਹੁਣ ਉਹ ਲੈ ਕੇ ਵਾਹ ਕੇ ਸਾਰੇ ਸਕੂਲ ਸਕੂਲ ਮੇਰਾ ਜਸਵਿੰਦਰ ਸਿੰਘ ਜੀ ਮੇਰੇ ਬੱਚੇ ਦੋ ਪਰਦੇ ਇਸ ਵੈਨ ਤੇ ਜੀ ਇਹ ਵੈਨ ਜੀ ਪਹਿਲੇ ਨਾ 3 ਸਾਲਾਂ ਤੋਂ ਬਹੁਤ ਕੰਪਲੇਨ ਆ ਰਹੀ ਹੈ ਜਦੋਂ ਫੋਨ ਕਰੀਏ ਤੇ ਮੰਨ ਲਓ ਕਹਿੰਦੇ ਨੇ ਵੀ ਖਰਾਬ ਹੈ ਵੈਨ ਜਦੋਂ ਲੇਟ ਹੋ ਜੇ ਵੈਸੇ ਖਰਾਬ ਹੈ ਵੈਨ ਤੇ ਅਸੀਂ ਕਈ ਵਾਰ ਕੰਪਲੇਨ ਕੀਤੀ ਮੰਨ ਲਓ ਮੈਨੇਜਰ ਨੂੰ ਜਾ ਕੇ ਸਕੂਲ ਦੇ ਨੂੰ ਵੀ ਮੰਨ ਲਓ ਵੈਨ ਬਦਲ ਦਿਓ ਵੀ ਬੱਚਾ ਨੁਕਸਾਨ ਹੋ ਸਕਦਾ ਉਹ ਵਹਣ ਗੋਲੀਆਂ ਕਰ ਦਿੰਦੇ ਨੇ ਮਾਰੀ ਮੋੜੇ ਰਿਪੇਅਰ ਕਰਾ ਦਿੰਦੇ ਨੇ ਪਿਛਲੇ 3 ਦਿਨ ਤੋਂ ਇਹਨੂੰ ਪ੍ਰੋਬਲਮ ਬਹੁਤ ਆ ਗਈ ਗੇਅਰ ਦੀ ਪ੍ਰੋਬਲਮ ਸੀ ਖਰੇ ਜਾ ਥੱਲੇ ਹੋਰ ਪ੍ਰੋਬਲਮ ਸੀ ਵਾਇ ਬਹੁਤ ਦੇ ਰਹੀ ਸੀ ਤੇ ਅੱਜ ਆ ਆ ਵੇਖੋ ਚੌਥਾ ਦਿਨ ਚੌਥੇ ਹਾਸਾ ਹੋ ਗਿਆ ਜੀ ਇਹ ਸਤਿਗੁਰੂ ਕਿਰਪਾ ਜੀ ਵੇਖੋ ਹੀ ਬਚਾਅ ਹੋ ਗਿਆ ਨਹੀਂ ਤਾਂ ਵੈਨ ਦਾ ਮੰਨ ਲਓ ਜਿਵੇਂ ਡਿੱਗੀ ਏ ਉਹ ਬੱਚੇ ਇਥੋਂ ਬੰਦੇ ਪਿੰਡ ਦੇ ਸੀ ਜਿਹੜੇ ਭੱਜ ਕੇ ਪਿਆ ਤੇ ਵਦਣਾ ਸੀ ਸਦਾ ਹਥੋੜਿਆ ਬੱਚੇ ਬਾਹਰ ਕੱਢੇ ਅਸੀਂ ਤਾਂ ਇਹ ਹੀ ਗੁਜਾਸ਼ ਕਰਾਂਗੇ ਸਕੂਲ ਵਾਲਿਆਂ ਨੂੰ ਵੀ ਵੈਨ ਜਿਹੜੇ ਡਰਾਈਵਰ ਨੂੰ ਮਾਲੋ ਨਵੀਂ ਦਿੱਤੀ ਜਾਵੇ ਡਰਾਈਵਰ ਬਹੁਤ ਸਿਆਣਾ ਆਪਦੀ ਸਿਆਣਪ ਦੇ ਨਾਲ ਹੀ ਚਲੋ ਹੋ ਸਕਦਾ ਕਿਰਪਾ ਨਾਲ ਬਚਾਅ ਹੋ ਗਿਆ ਜੀ